ਕਿਸਾਨੀ ਲਈ, ਮਜ਼ਦੂਰੀ ਲਈ, ਦੁਕਾਨਦਾਰੀ ਲਈ, ਮੁਲਾਜ਼ਮ ਵੀਰਾਂ ਲਈ ਅਸੀਂ ਉਹਨੂੰ ਜ਼ਰੂਰ ਯਾਦ ਕਰ ਲੈਣਾ। ਵਧੀਆ ਵੱਖ-ਵੱਖ ਜਗ੍ਹਾ ਤੇ ਜਿੱਥੇ ਸਾਡੇ ਵੀਰ ਟੋਲ ਪਲਾਜ਼ਿਆਂ ਤੇ ਬੈਠੇ ਆ, ਜਿਵੇਂ ਪਹਿਲਾਂ ਰੇਲ ਲਾਈਨਾਂ ਤੇ ਬੈਠੇ ਸੀ, ਇਸ ਸੰਘਰਸ਼ ਨੂੰ ਵੱਡਿਆਂ ਕਰਦੇ ਹੋਏ ਅੱਜ ਜੋ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਸਾਡੇ ਲਈ ਹੁਕਮ ਲਾਇਆ, ਦਿਨਾਂ ਦੇ ਵਿੱਚ ਤਿੰਨ ਚਾਰ ਵਾਰ ਜਿਹੜੀ ਮੀਟਿੰਗ ਹੋ ਚੁੱਕੀ ਆ, ਉਸ ਦੇ ਵਿੱਚ ਸਾਡੇ ਮੁੱਦਿਆਂ ਬਾਰੇ ਮਸਲਾ ਕੋਈ ਹੱਲ ਨਹੀਂ ਹੋਇਆ। ਔਰ ਇਹ ਬੇਨਤੀ ਨੂੰ ਪ੍ਰਵਾਨ ਕਰਨਾ ਜੀ, ਜਿੰਨੇ ਵੀ ਮੇਰੇ ਵੀਰ ਵੱਖ-ਵੱਖ ਪਿੰਡਾਂ ਤੋਂ ਆਏ ਆ, ਸਾਡੇ ਦਰਮਿਆਨ ਵੱਖ-ਵੱਖ ਬੈਠੇ ਆ, ਪੰਨੂ ਸਾਹਿਬ ਬੈਠੇ ਆ, ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ। ਇੱਕ ਸੱਚੇ ਪਾਤਸ਼ਾਹ ਅੱਗੇ ਅਸੀਂ ਇਹੀ ਅਰਦਾਸ ਕਰੀਏ ਵੀ ਸੱਚੇ ਪਾਤਸ਼ਾਹ ਜਿੱਦਾਂ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਸਾਰੇ ਜਣਿਆਂ ਨੇ ਇਕੱਠੇ ਹੋ ਕੇ ਜਿਹੜਾ ਹੰਭਲਾ ਮਾਰਨਾ ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਜੀ ਵੀ ਜਿਸ ਮੁੱਦੇ ਦੇ ਲਈ ਅਸੀਂ ਲੜ ਰਹੇ ਹਾਂ, ਪਿਛਲੇ ਲੰਮੇ ਸਮੇਂ ਤੋਂ ਅਸੀਂ ਰੋਡਾਂ ਦੇ ਉੱਤੇ ਬੈਠੇ ਹਾਂ। ਸੱਚੇ
ਕਿਸਾਨ ਏਕਤਾ, ਸੈਂਟਰ ਸਰਕਾਰ, ਸੈਂਟਰ ਸਰਕਾਰ, ਸੈਂਟਰ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਕਾਲਾ ਕਾਨੂੰਨ, ਕਾਲਾ ਕਾਨੂੰਨ, ਕਾਲਾ ਕਾਨੂੰਨ, ਸੈਂਟਰ ਸਰਕਾਰ, ਸੈਂਟਰ ਸਰਕਾਰ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸੈਂਟਰ ਸਰਕਾਰ, ਸੈਂਟਰ ਸਰਕਾਰ, ਮਜ਼ਦੂਰ ਕਿਸਾਨ ਮੁਲਾਜ਼ਮ ਏਕਤਾ।
ਮੀਟਿੰਗ ਕੀਤੀ ਹੈ ਜੀ। ਇਹ ਜੋ ਸਾਡੀਆਂ ਜਥੇਬੰਦੀਆਂ ਦਾ ਉੱਪਰੋਂ ਸੱਦਾ ਕਿ ਚੌਦਾਂ ਤਰੀਕ ਨੂੰ ਡੀਸੀ ਦਫ਼ਤਰਾਂ ਦਾ ਜਿਹੜਾ ਘਿਰਾਓ ਕੀਤਾ ਜਾਊਗਾ, ਜਿੱਥੇ ਉਹ ਸੱਦਾ ਉਹਨਾਂ ਦਾ ਪੰਜਾਬ ਭਰ ਦੇ ਵਿੱਚ ਆ, ਉੱਥੇ ਸਾਨੂੰ ਇਹ ਅਸੀਂ ਆਪਣਾ ਇਹ ਫਰਜ਼ ਨਿਭਾਉਂਦੇ ਹੋਏ ਅਸੀਂ ਸਾਰੀਆਂ ਹੁਸ਼ਿਆਰਪੁਰ ਦੀਆਂ ਜਿਹੜੀਆਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਤੇ ਸਮੂਹ ਸਹਿਯੋਗੀ ਵੀਰ ਜਿਹੜੇ ਸਾਡੇ ਹੈਗੇ ਆ, ਅਸੀਂ ਸਾਰੇ ਜਣਿਆਂ ਨੇ ਅੱਜ ਇੱਕ ਮੀਟਿੰਗ ਕੀਤੀ ਆ ਚੌਦਾਂ ਤਰੀਕ ਦੇ ਜਿਹੜੇ ਪ੍ਰੋਟੈਸਟ ਦੇ ਬਾਬਤ। ਉਹਦੇ ਉਸ ਵਿੱਚ ਇਹ ਜਿਹੜਾ ਫੈਸਲਾ ਲਿਆ ਕਿ ਅਸੀਂ ਸਾਰੇ ਜਣੇ ਵੱਡੀ ਗਿਣਤੀ ਦੇ ਵਿੱਚ ਦਸ ਵਜੇ ਰੋਸ਼ਨ ਗਰਾਊਂਡ ਦੇ ਵਿੱਚ ਇਕੱਠੇ ਹੋਵਾਂਗੇ ਔਰ ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਦੀ ਵਿਚਰਦੇ ਹੋਏ ਅਸੀਂ ਸੈਕਟਰੀਏਟ ਸਾਹਮਣੇ ਜਿਹੜਾ ਉਹ ਧਰਨਾ ਲਾਵਾਂਗੇ। ਮੈਂ ਤੁਹਾਡੇ ਮੀਡੀਆ ਥਰੂ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਜਿੱਥੇ ਮਜ਼ਦੂਰ, ਕਿਸਾਨ, ਆੜ੍ਹਤੀਏ, ਦੁਕਾਨਦਾਰ ਵੀਰ ਸਰ ਲੜ ਰਹੇ ਆ, ਉੱਥੇ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਦਾ ਵੀ ਹੁੰਮ ਹੁਮਾ ਕੇ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਜਿਹੜੇ ਡੀਸੀ ਦਫ਼ਤਰ ਆ ਉਹਨਾਂ ਦੇ ਮੂਹਰੇ ਵੱਡੀ ਗਿਣਤੀ ਦੇ ਵਿੱਚ ਜਾ ਕੇ ਧਰਨੇ ਮਾਰੋ, ਤਾਂ ਕਿ ਸੈਂਟਰ ਨੂੰ ਬਣਾਈਆਂ ਹੋਈਆਂ ਗਲਤ ਜਿਹੜੀਆਂ ਪਾਲਿਸੀਆਂ ਦਾ ਅਹਿਸਾਸ ਅਹਿਸਾਸ ਹੋ ਚੱਕੇ ਹੋ ਸਕੇ ਕਿ ਅਸੀਂ ਜਿਹੜਾ ਇਹ ਪਬਲਿਕ ਨਾਲ ਖਿਲਵਾੜ ਕਿਵੇਂ ਕਰ ਰਹੇ ਹਾਂ। ਇਹਦਾ ਜਿਹੜਾ ਮੈਸੇਜ ਦੇਣਾ ਇਕੱਠੇ ਹੋ ਕੇ ਵੱਡੀ ਗਿਣਤੀ ਦੇ ਵਿੱਚ ਬਹੁਤ ਜ਼ਰੂਰੀ ਆ। ਇਹ ਬੇਨਤੀ ਨੂੰ ਪ੍ਰਵਾਨ ਕਰਨਾ।
ਇਹ ਜੋ ਸਾਡਾ ਧਰਨਾ ਦੋ ਮਹੀਨੇ ਤੋਂ ਉੱਪਰ ਇੱਥੇ ਲੱਗ ਗਿਆ ਹੈ, ਇੱਥੇ ਬਹੁਤ ਹੀ ਵੱਡੀ ਗਿਣਤੀ ਵਿੱਚ ਜੋ ਇਕੱਠ ਹੋ ਰਿਹਾ ਹੈ। ਇਸੇ ਤਰ੍ਹਾਂ ਹੀ ਸਾਡੇ ਪ੍ਰਧਾਨ ਜੰਗਵੀਰ ਸਿੰਘ ਜੀ ਉੱਥੇ ਦਿੱਲੀ ਵੀ ਗਏ ਹਨ, ਉੱਥੇ ਵੀ ਬਹੁਤ ਹੀ ਵੱਡਾ ਇਕੱਠ ਹੋ ਰਿਹਾ ਹੈ। ਰੋਜ਼ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੋਂ ਲੋਕੀ ਜਾ ਰਹੇ ਹਨ। ਸੋ ਇਸ ਤਰ੍ਹਾਂ ਜਦ ਤੱਕ ਮੋਦੀ ਸਰਕਾਰ ਇਹ ਕਾਨੂੰਨ ਤਿੰਨੋਂ ਵਾਪਸ ਨਹੀਂ ਲੈਂਦੀ, ਤਦ ਤੱਕ ਇਹ ਧਰਨੇ ਇਸੇ ਤਰ੍ਹਾਂ ਚੱਲਦੇ ਰਹਿਣਗੇ, ਜਦ ਤੱਕ ਮੋਦੀ ਸਰਕਾਰ ਇਹਨਾਂ ਨੂੰ ਵਾਪਸ ਨਹੀਂ ਲੈਂਦੀ। ਉਹ ਸੋਧਾਂ ਦੀ ਗੱਲ ਕਰਦੇ ਹਨ, ਸੋਧਾਂ ਤੇ ਇਹਨਾਂ ਤੇ ਗੱਲ ਨਹੀਂ ਬਣਨੀ। ਤਿੰਨੋਂ ਜੋ ਕਾਲੇ ਕਾਨੂੰਨ ਇਹਨਾਂ ਨੇ ਕੀਤੇ ਹਨ, ਉਹਨਾਂ ਨੂੰ ਤਿੰਨਾਂ ਨੂੰ ਕੰਪਲੀਟ ਤੌਰ ਤੇ ਵਾਪਸ ਲੈਣਾ ਪਵੇਗਾ। ਜੋ ਅਮਿਤ ਸ਼ਾਹ ਜੀ ਗੱਲ ਕਰਦੇ ਹਨ ਕਿ ਡੱਬਾ ਲੈ ਜਾਓ, ਮਠਿਆਈ ਸਾਨੂੰ ਮਠਿਆਈ ਤੁਸੀਂ ਲੈ ਲਓ, ਡੱਬਾ ਰਹਿਣ ਦਿਓ, ਇੱਦਾਂ ਦੀਆਂ ਗੱਲਾਂ ਸਾਡੇ ਨਾਲ ਨਹੀਂ ਚੱਲਣੀਆਂ। ਕੰਪਲੀਟ ਤੌਰ ਤੇ ਹੀ ਰੱਦ ਕਰਵਾਵਾਂਗੇ। ਔਰ ਜੋ ਚੌਦਾਂ ਤਰੀਕ ਨੂੰ ਸੈਕਟਰੀਏਟ ਘੇਰਨਾ ਹੈ, ਉਸ ਦੀ ਵੀ ਅੱਜ ਅਸੀਂ ਮੀਟਿੰਗ ਕੀਤੀ ਹੈ, ਉਸ ਨੂੰ ਵੀ ਮੁਕੰਮਲ ਤੌਰ ਤੇ ਐਨ ਪੂਰੀ ਤਰ੍ਹਾਂ ਘੇਰਾਂਗੇ ਔਰ ਇਹਨਾਂ ਸਰਕਾਰਾਂ ਨੂੰ ਇੱਕ ਤਰ੍ਹਾਂ ਐਨ ਇੱਕ ਤਰ੍ਹਾਂ ਹਿਲਾ ਕੇ ਰੱਖ ਦਿਆਂਗੇ।
ਸੱਤਰ ਦਿਨ ਹੋ ਚੱਲੇ ਕਿ ਦਿਨ ਰਾਤ ਦਾ ਨਿਰੰਤਰ ਜਿਹੜਾ ਹੈ ਧਰਨਾ ਜਿਹੜਾ ਆ ਚੱਲ ਰਿਹਾ ਕੇਂਦਰੀ ਸਰਕਾਰ ਦੇ ਉਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ, ਇਸ ਅੰਦੋਲਨ ਨੂੰ ਅੱਗੇ ਵਧਾਉਂਦੇ ਹੋਏ ਪੰਜਾਬ ਦੀਆਂ ਹੀ ਨਹੀਂ, ਭਾਰਤ ਦੀਆਂ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਛੱਬੀ ਤੇ ਸਤਾਈ ਤਰੀਕ ਨੂੰ ਜਿਹੜਾ ਹੈ ਦਿੱਲੀ ਘੇਰਨ ਦਾ ਜਿਹੜਾ ਸੀ ਰੋਸ ਧਰਨਾ ਲਾਉਣ ਦਾ ਜਿਹੜਾ ਵਿਚਾਰ ਬਣਾਇਆ ਗਿਆ ਸੀ, ਉਸ ਤਹਿਤ ਢਾਈ ਹਫ਼ਤੇ ਜਿਹੜੇ ਆ ਤੋਂ ਵੱਧ ਸਮਾਂ ਸਾਨੂੰ ਦਿੱਲੀ ਹੋ ਚੱਕਲ ਚੱਲਾ। ਹੈਰਾਨੀ ਦੀ ਗੱਲ ਇਹ ਆ ਕਿ ਇਹ ਜਿਹੜੀ ਸਰਕਾਰ ਆ, ਕੇਂਦਰ ਦੀ ਸਰਕਾਰ ਆ, ਉਹ ਲੋਕਾਂ ਦਾ ਸਬਰ ਪਰਖਦੀ ਪਰਖਦੀ ਇੱਥੇ ਤੱਕ ਪਹੁੰਚ ਚੁੱਕੀ ਆ। ਜਿਹੜੀ ਸਰਕਾਰ ਕਹਿੰਦੀ ਸੀ ਕਿ ਇਹ ਕਾਨੂੰਨ ਜਿਹੜੇ ਆ, ਇਹ ਕਾਨੂੰਨ ਚੰਗੇ ਆ, ਲੋਕਾਂ ਦੇ ਹਿੱਤ ਦੇ ਆ, ਜਦੋਂ ਢਾਈ ਮਹੀਨੇ ਪੰਜਾਬ ਦੀਆਂ ਸੜਕਾਂ ਤੇ, ਟੋਲ ਪਲਾਜ਼ਿਆਂ ਤੇ, ਰੇਲਵੇ ਲਾਈਨਾਂ ਤੇ ਬੈਠੇ ਹੋਏ ਲੋਕਾਂ ਤੇ ਇਹਨਾਂ ਨੇ ਗੱਲ ਨਹੀਂ ਸੁਣੀ, ਉਸ ਤੋਂ ਬਾਅਦ ਜਦੋਂ ਦਿੱਲੀ ਦੀਆਂ ਬਰੂਹਾਂ ਮੱਲਿਆਂ ਨੂੰ ਦਿਨ ਬੀਤ ਗਏ, ਤਾਂ ਇਹ ਸਰਕਾਰ ਹੁਣ ਇਸ ਗੱਲ ਤੇ ਆਈ ਵੀ ਇਹਨਾਂ ਕਾਨੂੰਨਾਂ ਦੇ ਵਿੱਚ ਸੋਧਾਂ ਕਰਦੇ ਨੇ ਜਿਹੜੀਆਂ ਤੁਸੀਂ ਕਹਿੰਦੇ ਆ। ਉਹ ਪਤੰਦਰੋ, ਤੁਸੀਂ ਲੋਕਾਂ ਦਾ ਇੰਨਾ ਨੁਕਸਾਨ ਕੀਤਾ, ਸਮਾਜ ਦਾ ਇੰਨਾ ਨੁਕਸਾਨ ਕੀਤਾ। ਮੈਂ ਅਜੇ ਵੀ ਇਸ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਪੰਜਾਬ ਤੋਂ ਇਲਾਵਾ ਹਰਿਆਣਾ, ਰਾਜਸਥਾਨ ਤੇ ਦੂਸਰੀਆਂ ਸਟੇਟਾਂ, ਪੂਰਾ ਭਾਰਤ ਇਕਜੁੱਟ ਹੋਇਆ, ਦੇਸ਼ ਵਿਦੇਸ਼ ਦੇ ਵਿੱਚੋਂ ਉੱਥੋਂ ਦੀਆਂ ਸਰਕਾਰਾਂ, ਉੱਥੋਂ ਦੇ ਜਿਹੜੇ ਭਾਰਤੀ ਲੋਕ ਨੇ, ਉਹ ਇਕਜੁੱਟ ਹੋ ਕੇ ਇਸ ਅੰਦੋਲਨ ਦੀ ਹਮਾਇਤ 'ਚ ਨਿਤਰੇ ਨੇ। ਉਹ ਕਿਸੇ ਵੀ ਕੀਮਤ 'ਚ ਇਹਨਾਂ ਕਾਨੂੰਨਾਂ ਨੂੰ ਵਾਪਸ ਕਰਾਏ ਤੋਂ ਬਿਨਾਂ, ਰੱਦ ਕਰਾਏ ਤੋਂ ਬਿਨਾਂ ਮੰਨਣ ਨੂੰ ਤਿਆਰ ਨਹੀਂ। ਇਹ ਹੁਣ ਸਰਕਾਰ ਦੀ ਮਰਜ਼ੀ ਆ, ਉਹਨੇ ਇਸ ਅੰਦੋਲਨ ਨੂੰ ਕਿੱਥੇ ਤੱਕ ਜਿਹੜਾ ਲੈ ਕੇ ਜਾਣਾ, ਕਿੰਨਾ ਸਮਾਂ ਹੋਰ ਅੰਦੋਲਨ ਦੀ ਉਹਨੇ ਪਰਖ ਕਰਨੀ ਆ। ਸਾਡੇ ਜਿਹੜੇ ਪੰਜਾਬ ਦੇ ਲੋਕ, ਹਰਿਆਣਾ ਦੇ ਲੋਕ, ਰਾਜਸਥਾਨ, ਆਂਧਰਾ, ਉੜੀਸਾ, ਕਰਨਾਟਕਾ, ਤਾਮਿਲਨਾਡੂ ਤੱਕ ਦੇ ਲੋਕ, ਨਾਗਾਲੈਂਡ ਦੇ ਲੋਕ ਜਿਹੜੇ ਨੇ, ਉਹ ਛੇ ਮਹੀਨੇ, ਸਾਲ, ਦੋ ਸਾਲ, ਜਿੰਨਾ ਵੀ ਸਰਕਾਰ ਸਾਡਾ ਸਿਦਕ ਪਰਖਣਾ ਚਾਹੁੰਦੀ ਆ, ਓਨਾ ਚਿਰ ਇਸ ਅੰਦੋਲਨ ਨੂੰ ਸ਼ਾਂਤਮਈ ਢੰਗ ਦੇ ਨਾਲ ਲੜਨ ਲਈ ਤਿਆਰ ਆ।